ਮੈਂ ਜਦੋਂ ਕਹਿਣਾ ਠੀਕ ਵਾ, ਐਵੇਂ ਕਰਨ ਡਈ ਏਦਾਂ। ਭਾਈ ਸਾਹਿਬ ਕਰਨ ਡਿਆ, ਸਵੇਰੇ ਸਾਨੂੰ ਮਿਲ ਜਾਣੀ ਛੁੱਟੀ, ਕੋਈ ਗੱਲ ਨਹੀਂ, ਘਬਰਾਣਾ ਰੋਣਾ ਨਹੀਂ। ਇੱਕ ਮੇਰੀ ਬੇਨਤੀ ਹੈ ਛੋਟੀ ਜਿਹੀ, ਮੈਂ ਕਿਹਾ ਚਲੋ ਮੇਰੇ ਕਈ ਵੀ ਸਬਸਕ੍ਰਾਈਬ ਤੇ ਕਈ ਆਪਣੇ ਜਿਹੜੇ ਚਾਹਣ ਵਾਲੇ ਫੋਨ ਕਰਦੇ ਆ ਤੇ ਆਪਣੇ ਰਿਸ਼ਤੇਦਾਰ ਵੀ ਫੋਨ ਕਰਦੇ, ਉਹਨਾਂ ਰਿਕੁਐਸਟ ਵਾ ਕਿ ਸਵਾ ਮਹੀਨੇ ਬਾਅਦ ਹੀ ਆ। ਮੈਂ ਦੁਬਾਰਾ ਫਿਰ ਕਹਿਣ ਡਿਆ ਕਿ ਜਿਹੜੇ ਸਾਡੇ ਸਬਸਕ੍ਰਾਈਬ ਨੇ ਕੁਛ ਜਿਹੜੇ ਆਪਾਂ ਨੂੰ ਜਾਣਦੇ ਪਛਾਣਦੇ ਨੇ ਤੇ ਉਹ ਆਉਣ ਦੀ ਚਾਹੇ ਮਤਲਬ ਫੋਨ ਕਰਨ ਡਏ ਆ, ਭਾਜੀ ਆਪਾਂ ਆਉਣਾ ਵਾ ਚਾਹੇ ਮਿਲਣਾ ਵਾ। ਮੇਰਾ ਵੀਰ ਜਦੋਂ ਵੀ ਮੈਂ ਆਪ ਹੀ ਫੋਨ ਕਰਾਂਗਾ ਕਿ ਸਵਾ ਮਹੀਨਾ ਮੇਰੀ ਰਿਕੁਐਸਟ ਵਾ ਚਾਹੇ ਮੇਰੀ ਬੇਨਤੀ ਆ ਕਿ ਸਵਾ ਮਹੀਨਾ ਤੱਕ ਮੇਰਾ ਵੀਰ ਨਾ ਹੀ ਆਇਓ, ਮੈਂ ਆਪ ਹੀ ਫੋਨ ਕਰਾਂਗਾ, ਠੀਕ ਜੇ। ਮੇਰਾ ਭੈਣ ਭਰਾ ਕੋਈ ਗੁੱਸਾ ਨਾ ਕਰੇ। ਬਹੁਤ ਧੰਨਵਾਦ ਤੁਹਾਡਾ। ਆਪਾਂ ਚੱਲੇ ਕਾਕੇ ਦੀ ਦਵਾਈ ਲੈਣ, ਮੈਂ ਤੇ ਮੰਮੀ ਜਾਵਾਂਗੇ। ਮੰਮੀ ਆ ਗਿਆ ਜੀ ਟਾਈਮ ਨਾਲ ਹੀ।
ਠੀਕ ਵਾ, ਹੋਰ ਸਾਨੂੰ ਕੀ ਚਾਹੀਦਾ, ਕਾਕਾ ਠੀਕ ਤੇ ਅਸੀਂ ਠੀਕ।
ਹੈਂ, ਕਿਹੜੇ ਪੋਟੀਆਂ ਕਰਦਾ ਨਾ, ਚਲੋ ਲੈ ਆਉਣੇ ਮੈਂ ਕਿਹਾ ਦਵਾਈ, ਹਨਾ।
ਬਹੁਤ ਕਰਦਾ, ਬਹੁਤ ਜ਼ਿਆਦਾ।
ਹੂੰ ਹੂੰ ਚਲੋ ਮੈਂ ਤੇ ਮੰਮੀ ਚੱਲੇ ਫਿਰ, ਮੈਂ ਤੇ ਕਿਰਨੇ ਜਾਣਾ ਕ- ਕਾਕੇ ਦੇ ਥੋੜੇ ਜਿਹੇ ਸੂਟ ਸਾਟ ਲੈਣ ਵਾਸਤੇ, ਹਨਾ।
ਚਲੋ ਫਰਕ ਪੈ ਹੀ ਗਿਆ।
ਫਿਰ ਆਪਾਂ ਜਾਂਦੇ ਠਹਿਰ ਕੇ।
ਹਾਂ, ਹੁਣ ਇਹਦਾ ਖਰਚਾ ਹੋਣਾ, ਹੁਣ ਸਾਡੇ ਖਰਚੇ ਬੱਸ ਕੇ।
ਹੈਂ ਮੇਰੇ
ਆਹ ਬਣੈਣਾ ਦੋ ਤੇ ਦੋ ਸੂਟ ਲਿਆਉਂਗੀ, ਮੇਰਾ ਇਰਾਦਾ ਪੂਰੀ ਬਾਂਹ ਵਾਲੇ ਲਿਆਵਾਂ, ਜਿੱਦਾਂ ਰਾਤੀ ਠੰਡ ਸੀ ਤੇ ਉਹ ਨਿੱਕਰਾਂ ਵਾਲੇ ਤੇ ਕਿੱਦਾਂ ਪਾਉਣੇ ਸੀ।
ਹੂੰ
ਰਾਤੀ ਕੁੱਤੇ ਨੇ ਪਜਾਮੀ ਗਿੱਲੀ ਕਰਤੀ ਪਾਈ ਤੇ ਮੈਂ ਪੂਰੀ ਪਜਾਮੀ ਪਾਈ ਪੂਰੀ ਮਤਲਬ ਲੱਤਾਂ ਤੱਕ, ਉਹ ਗਿੱਲੀ ਕਰਤੀ ਬਾਥਰੂਮ ਕਰਕੇ। ਅਜੇ ਤੇ ਮੈਂ
ਹੁਣ ਆਪਾਂ ਜਾ ਰਹੇ ਹਾਂ ਮਤਲਬ ਰਿਪੋਰਟ ਲੈਣ ਵਾਸਤੇ। ਪਹਿਲਾਂ ਸਵੇਰੇ ਆਪਾਂ ਗਏ ਸੀ ਮੈਂ ਤੇ ਮੰਮੀ, ਕਾਕੇ ਦੇ ਟੈਸਟ ਕਰਾ ਕੇ ਆਏ ਆ ਤੇ ਉਹ ਕਹਿੰਦੇ ਆ ਕਿ ਸ਼ਾਇਦ ਪੀਲੀਆ ਹੋਵੇ ਜਾਂ ਨਾ ਹੋਵੇ। ਚਲੋ ਬਾਕੀ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ, ਗੁਰੂ ਰਾਮਦਾਸ ਠੀਕ ਠਾਕ ਰੱਖੇ ਸਭ ਕੁਛ। ਤੇ ਕਹਿੰਦੇ ਜੇ ਪੀਲੀਆ ਜ਼ਿਆਦਾ ਹੈ ਤੇ ਫਿਰ ਕਾਕੇ ਨੂੰ ਐਡਮਿਟ ਕਰਨਾ ਪੈਣਾ ਵਾ, ਜੇ ਨਹੀਂ ਤੇ ਫਿਰ ਇੱਦਾਂ ਮੈਡੀਸਨ ਵਗੈਰਾ ਦੇ ਦਾਂਗੇ ਜੋ ਵੀ ਹੋਏ। ਗੁਰੂ ਰਾਮਦਾਸ ਕਿਰਪਾ ਕਰੇ ਸੱਚੇ ਪਾਤਸ਼ਾਹ। ਕਿਰਨ ਵਿਚਾਰੀ ਬੜੀ ਬੜੀ ਹੋਣ ਡਈ ਹੈ ਪਰੇਸ਼ਾਨ, ਮਾਂ ਚੁੱਪ ਕਰਾਇਆ ਇਹਨੂੰ। ਚਲੋ ਚੱਲਦੇ ਹਾਂ, ਕੋਈ ਗੱਲ ਨਹੀਂ, ਕੋਈ ਚਿੰਤਾ ਨਾ ਕਰ, ਸਭ ਠੀਕ ਹੋ ਜਾਣਾ, ਗੱਲ ਹੀ ਕੋਈ ਨਹੀਂ। ਕਾਕਾ ਕਿੱਥੇ?
ਉਹ ਮੰਮੀ ਉਹ ਪਾਉਣ ਦੀ।
ਕੱਪੜੇ। ਆਪਾਂ ਇੱਧਰ ਆਪਾਂ ਆ ਗਏ ਰਵਿੰਦਰ ਦੇ ਹਸਪੀਟਲ। ਕਾਕੇ ਨੂੰ ਥੋੜਾ ਜਿਹਾ ਪੀਲੀਆ ਨਿਕਲ ਆਇਆ, ਕਹਿੰਦੇ ਆ ਕਿ ਐਡਮਿਟ ਕਰਾਉਣਾ ਪੈਣਾ ਫਿਰ। ਉਹ ਡਾਕਟਰ ਕਹਿਣ ਡਿਆ, ਕਹਿੰਦਾ ਆਉਣਾ ਵਾ। ਮੈਂ ਆਇਆ ਹੁਣ ਥੋੜਾ ਜਿਹਾ ਮੈਡੀਸਨ ਲੈਣ ਵਾਸਤੇ ਬਾਹਰ ਹਸਨੀ ਦੇ ਪੁਲ ਤੇ, ਮੈਡੀਸਨ ਵਗੈਰਾ ਲੈ ਲਈ ਹੁੰਦੇ। ਹੁਣ ਚੱਲੇ ਆ ਵਾਪਸ ਉੱਥੇ, ਫੇਰ ਹਸਪੀਟਲ ਚੱਲੇ ਆ ਵਾਪਸ। ਕੱਲ ਕਹਿੰਦੇ ਛੁੱਟੀ ਮਿਲਣੀ ਕੱਲ ਐਸਕ ਵਾਲੇ, ਉਹ ਵੀ ਚੈੱਕ ਕਰਾ ਕੇ।
ਪੀਲੀਆ ਕਾਫੀ ਆਇਆ ਕਾਕੇ ਨੂੰ, ਬਾਰਾਂ ਪੁਆਇੰਟ ਤੇ ਦੋ ਕਹਿੰਦੇ ਆਇਆ। ਜੇ ਘੱਟ ਹੁੰਦਾ ਕਹਿੰਦੇ ਫਿਰ ਐਡਮਿਟ ਨਹੀਂ ਕਰਨਾ ਆਪਾਂ। ਪਰ ਰਿਪੋਰਟ ਕਰਾਈ ਤੇ ਪਹਿਲਾਂ ਰਿਪੋਰਟ ਸਵੇਰੇ ਪਹਿਲਾਂ ਮੈਂ ਰਿਪੋਰਟ ਕਰਾ ਕੇ ਤੇ ਆ ਗਿਆ ਸੀ ਘਰ ਨੂੰ ਕਾਕੇ ਨੂੰ ਨਾਲ ਲੈ ਕੇ। ਫਿਰ ਮੈਂ ਕਿਹਾ ਚਲੋ ਆਂਦੇ ਘੰਟੇ ਕੁ ਤੱਕ ਰਿਪੋਰਟ ਮਿਲਣੀ ਹੈ। ਫਿਰ ਬਾਅਦ ਵਿੱਚ ਗਏ ਰਿਪੋਰਟ ਲੈ ਕੇ ਤੇ ਫਿਰ ਰਿਪੋਰਟ 'ਚ ਦੇਖਿਆ, ਰਿਪੋਰਟ 'ਚ ਪੀਲੀਆ ਬਾਰਾਂ ਪੁਆਇੰਟ ਤੇ ਦੋ ਆ ਗਿਆ ਸੀ। ਫਿਰ ਮੈਂ ਕਿਹਾ ਉਹ ਕਹਿੰਦੇ ਫਿਰ ਵੱਧ ਵੀ ਸਕਦਾ ਵਾ, ਇਹ ਤੋਂ ਬਿਹਤਰ ਵਾ ਕਿ ਇਹਨੂੰ ਐਡਮਿਟ ਕਰਾ ਲਓ। ਮੈਂ ਐਡਮਿਟ ਕਰਾ ਤਾ, ਗੁਰੂ ਰਾਮਦਾਸ ਕਿਰਪਾ ਕਰੇ। ਬਾਕੀ ਸਵੇਰੇ ਕਹਿੰਦੇ ਛੁੱਟੀ ਮਿਲ ਜਾਣੀ। ਕਿਰਨ ਤਾਂ ਐਵੇਂ ਟੈਨਸ਼ਨ ਲਈ ਜਾਂਦੀ ਵਿਚਾਰੀ, ਉਹ ਟੈਨਸ਼ਨ ਜ਼ਿਆਦਾ ਲੈਂਦੀ ਕੁਛ, ਉਹਦਾ ਦਿਲ ਵੀ ਛੋਟਾ ਜਿਹਾ ਕਿਰਨ ਦਾ, ਨਿੱਕੀ ਨਿੱਕੀ ਗੱਲ ਤੇ ਡਹਿ ਪੈਂਦੀ ਹੈ। ਚਲੋ ਕੋਈ ਨਹੀਂ, ਮਹਾਰਾਜ ਕਿਰਪਾ ਕਰੇ, ਗੁਰੂ ਰਾਮਦਾਸ ਸਭ ਠੀਕ ਹੋ ਜਾਣਾ। ਹੈਂ, ਕੋਈ ਨਹੀਂ, ਟੈਨਸ਼ਨ ਨਾ ਲੈ, ਕਾਕੇ ਨੇ ਹੋ ਜਾਣਾ ਠੀਕ ਇੱਕ ਦੋ ਦਿਨ ਚ, ਰਾਜੀ ਕੂਲ ਰਹਿਣਾ ਚੰਗਾ, ਕੋਈ ਗੱਲ ਨਹੀਂ।
ਨੀਂਦ ਨਹੀਂ ਆਉਂਦੀ।
ਮੈਂ ਨਹੀਂ ਟੈਨਸ਼ਨ ਲੈਂਦਾ, ਕੋਈ ਨਹੀਂ ਟੈਨਸ਼ਨ ਤੂੰ ਲੈਣ ਡਈ, ਕੁਝ ਨਹੀਂ ਹੁੰਦਾ, ਕੋਈ ਗੱਲ ਨਹੀਂ, ਖੁਸ਼ ਰਹਿਣਾ। ਮਹਾਰਾਜ ਦੀ ਫੋਟੋ ਲੱਗੀ ਮਗਰ ਵੇ, ਕੋਈ ਨੀ, ਗੁਰੂ ਰਾਮਦਾਸ ਨੇ ਸਭ ਠੀਕ ਕਰਨਾ, ਗੱਲ ਹੀ ਕੋਈ ਨਹੀਂ। ਉਹ ਥੋੜ੍ਹਾ ਹੁੰਦਾ ਫਿਰ ਆਂਦੇ ਐਡਮਿਟ ਨਹੀਂ ਕਰਨਾ ਆਪਾਂ, ਉਹ ਜ਼ਿਆਦਾ ਸੀ ਨਾ ਤਾਂ ਕਰਕੇ ਉਹਨਾਂ ਐਡਮਿਟ ਕਰ ਲਿਆ। ਉਹ ਉਹ ਕਹਿੰਦੇ ਜੇ ਮਤਲਬ ਗਿਆਰਾਂ ਪੁਆਇੰਟ ਤੋਂ ਥੱਲੇ ਆਉਂਦਾ ਨਾ ਫਿਰ ਨਹੀਂ ਐਡਮਿਟ ਕਰਨਾ, ਉਹ ਬਾਰਾਂ ਪੁਆਇੰਟ ਦੋ ਆ ਗਿਆ। ਗਰਮੀ ਵੀ ਜ਼ਿਆਦਾ ਹੋਣਾ ਉੱਥੇ ਤਾਂ ਕਰਕੇ ਥੋੜ੍ਹਾ ਜਿਹਾ ਹੋ ਗਿਆ ਸਾਡੇ ਕੋਲ, ਗਰਮੀ ਦੇ ਗਰਮੀ ਦੇ ਕਾਰਨ ਵੀ ਹੈ ਨਾ। ਚਲੋ ਬਾਕੀ ਮਹਾਰਾਜ ਕਿਰਪਾ। ਉਹ ਜਿਹੜੇ ਹੋਸਪਿਟਲ ਉੱਥੋਂ ਲੈ ਕੇ ਆਏ, ਉਹ ਉਹ ਕਹਿੰਦੇ ਉਹਨਾਂ ਨੇ ਪੀਲੇ ਦੀ ਦਵਾਈ ਕੋਈ ਦਿੱਤੀ ਨਹੀਂ ਬੱਚੇ ਨੂੰ, ਉਹਨਾਂ ਦਵਾਈ ਦਿੱਤੀ ਨਹੀਂ ਕੰਜਰਾਂ ਨੇ ਕੋਈ ਵੀ। ਦਵਾਈ ਦੇ ਦਿੰਦੇ ਕੋਈ ਤੇ ਆਂਦਾ ਆਹ ਦਵਾਈਆਂ ਜਿਹੜੀ ਮੈਂ ਲਿਖੀਆਂ ਇਹ ਇਹ ਦੇ ਦਿੰਦੇ ਤੇ ਬਹੁਤ ਵਧੀਆ ਰਹਿਣਾ। ਪਰ ਕੀ ਕਹੀਏ, ਕਿਹਨੂੰ ਗਲਤ ਕਹੀਏ, ਜਦੋਂ ਬੰਦਾ ਫਸਿਆ ਹੋਵੇ ਫਿਰ ਹੈ ਕਿ ਨਹੀਂ। ਕੋਈ ਨਹੀਂ, ਮਹਾਰਾਜ ਕਰੂ ਠੀਕ ਸਭ ਕੁਝ। ਯਾਰ ਹਰਗੁਣ ਆਈ ਚਾਹ ਲੈ ਕੇ, ਹਨਾ ਹਰਗੁਣ?
ਕਾਕਾ ਆਂਦੀ ਆ
ਹਰਗੁਣ ਨੇ ਬਣਾਈ ਫਟਾਫਟ।
ਆਂਦੀ ਭਾ
ਦੀਪ ਵੀ ਆ ਗਿਆ ਅੱਜ।
ਬਸ ਇੱਕ ਹੀ ਪੀਸ ਰੱਖਿਆ ਸੀ।
ਤਿੰਨ ਪੀਸ ਰੱਖੇ ਮਾਮਾ ਤੁਹਾਡੇ ਤਿੰਨਾਂ ਵਾਸਤੇ।
ਉਹ ਉਹ ਵੀ ਪਿਲ ਪਿਲ ਮੈਂ ਕਹਿੰਦੇ ਆ, ਉਹ ਵੀ ਪਿਲ ਪਿਲ ਕਾਂਡੇ ਪੀਸ ਜਿਹੜੇ ਰੱਖੇ।
ਤੇ ਖਾ ਲਓ। ਹੂੰ।
ਇਹ ਪਤਾ ਕਿੰਨੇ ਮਹਿੰਗੇ ਪਤਾ ਤੈਨੂੰ? ਦੋ ਸੌ ਢਾਈ ਸੌ ਰੁਪਏ ਕਿਲੋ, ਦੋ ਸੌ ਰੁਪਏ।
ਮੈਂ ਕਿਹਾ ਦੋ ਢਾਈ ਸੌ ਤਿੰਨ ਕਹਿਣ ਲੱਗੇ।
ਮੈਂ ਬੜੀਆਂ ਖਾਧੀਆਂ ਹਰਗੁਣ ਨੇ।
ਮੈਂ ਵੀ ਕੱਲ ਟਾਂਕੇ ਜੇ ਖੁਲਾ ਲਿਆਈ।
ਹਰ ਗੁਰੂ ਜੀ ਤੂੰ ਬਹੁਤੇ ਖਾਦੇ ਉਹ ਆਪਣਾ ਆੜੂ ਆੜੂ ਬਹੁਤੇ ਲੀਚੀਆਂ ਵੀ ਤੈਨੂੰ ਤਾਂ ਤੇਰੀਆਂ ਫੇਵਰੇਟ ਨੇ।
ਆੜੂ। ਲੀਚੀਆਂ ਵੀ।
ਵਾ ਚਾਹ ਲੈ ਨਾਲ ਕੋਈ ਲਿਆ ਨੀ ਬਿਸਕੁਟ ਕੋਈ ਭੁਜੀਆ? ਵਾਹ ਯਾਰ, ਇੱਥੇ ਕੰਜੂਸੀ ਕਰ ਗਏ।
ਉਹ ਭਰਾ
ਨਹੀਂ, ਸਗੋਂ ਬਿਸਕੁਟ ਤਾਂ ਘਰ ਕਿੰਨੇ ਪਏ, ਪਾਪਾ ਨੇ ਪਾ- ਦੋ ਦੋ ਰੁਪਏ ਵਾਲੇ ਨੀ ਹੁੰਦੇ, ਐਡਾ ਰੱਖ ਰੱਖੇ ਦੋ ਪੈਕਟ।
ਘਰ ਦੇ ਹੈਗੇ ਯਾਰ, ਅਸੀਂ ਜਲਦੀ ਜਲਦੀ ਆਏ ਭਰਾਵਾ। ਤੈਨੂੰ ਪਤਾ ਮੇਰੀ ਮੰਮੀ ਕੱਬੇ ਸੁਭਾਅ ਦੀ ਤੇ ਮੈਂ ਕਿਹਾ ਇਹ ਨਾ ਹੋਵੇ ਧੌਣ ਫੜ ਆਏ ਨੀ।
ਨਹੀਂ ਚੱਲ ਯਾਰ ਕੋਈ ਨੀ। ਇਹਨੂੰ ਹਸਾਉਣ ਡੇ, ਮੈਂ ਕਿਹਾ ਚੱਲ ਇਹਦਾ ਮੂਡ ਥੋੜਾ ਠੀਕ ਰਵੇ, ਹੋਰ ਨੀ ਗੱਲ ਕੋਈ
ਸਹੀ ਗੱਲ, ਚਾਹ ਇਸ ਕਰਕੇ ਲਿਆਂਦੀ, ਇਹਦੇ ਵਿੱਚ ਜਾਣੀ ਮੈਂ
ਕੋਈ ਗੱਲ
ਹੈ ਕਿ ਨਹੀਂ। ਦੇਖ ਲਾ
ਲਾਗੇ ਕੋ।
ਔਰ ਬਾਰਾਂ ਗ੍ਰਾਮ ਆਇਆ ਪੀਲੀਆ ਇਹਨੂੰ ਕਾਕੇ ਨੂੰ।
ਬਾਰਾਂ ਗ੍ਰਾਮ ਨੇ ਬਾਰਾਂ ਪੁਆਇੰਟ।
ਗ੍ਰਾਮ ਨਹੀਂ ਬਾਰਾਂ ਪੁਆਇੰਟ
ਬਾਰਾਂ ਬਾਰਾਂ ਪੁਆਇੰਟ।
ਆਪੇ ਕਹਿੰਦੇ ਬਾਰਾਂ ਗ੍ਰਾਮ।
ਖੂਨ ਹੁੰਦਾ ਬਾਰਾਂ ਗ੍ਰਾਮ ਚਾਹੇ ਨੌਂ ਗ੍ਰਾਮ ਜਾਂ ਕੁਛ।
ਖੂਨ ਹੁੰਦਾ ਬਾਰਾਂ ਮਾਰਦੇ ਬਾਰਾਂ ਗ੍ਰਾਮ।
ਹਰਗੁਣ
ਉਹ ਸੱਚ ਮੈਨੂੰ ਕੁੜੀ ਕਹਿੰਦੀ ਆਪਣਾ ਫੋਨ ਦੱਸਿਓ ਕਿੰਨੇ ਤੁਹਾਡਾ ਕਿੰਨਾ ਗ੍ਰਾਮ।
ਰਮਣਾ ਤੇਰਾ।
ਉਹਨਾਂ ਕੋ ਵੇਖ ਲਓ ਜੀ ਵੇਖ।
ਬਸ ਬਾਹਰ ਆਪਾਂ ਖਲੋਤੇ ਆਂ ਹੁਣ। ਮੈਂ ਕਿਹਾ ਚਲੋ ਕਿਰਨ ਵਾਸਤੇ ਕੁਛ ਖਾਣ ਪੀਣ ਨੂੰ ਲੈ ਜਾਂਦੇ ਹਾਂ। ਦੀਪ ਵੀ ਆਇਆ ਇੱਧਰ, ਹੁਣੇ ਆਇਆ ਸੀ ਇਹ ਵੀ। ਬਾਕੀ ਇਹ ਵਾ ਕਿ ਬੰਦਾ ਜਿੱਥੇ ਮਰਜ਼ੀ ਭੱਜ ਦੌੜ ਜਿੰਨੀ ਮਰਜ਼ੀ ਕਰ ਲੇ, ਤੇ ਬਾਕੀ ਇਹ ਵਾ ਕਿ ਜੋ ਜਿੱਥੇ ਪਰਮਾਤਮਾ ਨੇ ਰੱਖਣਾ ਉੱਥੇ ਰੱਖਣਾ। ਬਾਕੀ ਜਿੱਥੇ ਦੇਣ ਦੇਵਾਣ ਹੁੰਦਾ ਬੰਦੇ ਦਾ, ਉਹ ਦੇਣਾ ਹੀ ਪੈਂਦਾ। ਇੱਧਰ ਆ ਗਿਆ ਗੱਡੀ ਲੈ ਕੇ। ਬਸ ਠੀਕ ਆ ਯਾਰ, ਸਾਹਮਣੇ ਨਾ ਲਾ ਜ਼ਿਆਦਾ, ਬਹੁਤ ਅੱਗੇ ਲਾਤੀ ਯਾਰ, ਪਿੱਛੇ ਕਰ।
ਨਹੀਂ ਕਿਉਂ
ਆ ਦਰਵਾਜ਼ੇ ਦੇ ਅੱਗੇ ਆ ਗਈ ਹੈ।
ਕਿੰਨੀ ਕਰੀਏ ਮਗਰ ਇਹ ਬੜੀ ਆ।
ਹੋਰ ਕਰਦੇ ਹੋਰ ਬਸ। ਇੱਥੋਂ ਗੇਟ ਨਾਲ ਸ਼ੁਰੂ ਹੁੰਦਾ ਮੁੜ ਕੇ ਕੋਈ ਸਾਡੇ
ਆ ਆ ਕੰਮ ਭੈੜਾ ਜਿਹੜਾ ਇਦਾਂ ਤਾਰ ਜਿਹੜੀ ਦਿਖਦੀ ਰਹਿੰਦੀ ਨਾ, ਇਹ ਵੇਸਟ ਪਾਣੀ ਇਹ ਦੂਜੀ ਦੋਵੇਂ ਹੀ ਆ।
ਮੈਂ ਇਹਦੇ ਪੈਪ ਉੱਪਰ ਨੂੰ ਪਾਇਆ ਵਾ ਵੀ ਇਹ ਕਿੱਧਰ ਨੂੰ ਜਾਊਗਾ ਫਿਰ ਉਹ ਸਾਡਾ ਉਹ ਪੈਪ ਜਿਹਾ ਕੀ ਆ।
ਉਹ ਪੱਖੇ ਨਾਲ ਨਹੀਂ ਲੱਗਣਾ ਉੱਤੇ ਕੋਠੇ ਦੇ ਆ ਨਹੀਂ, ਉੱਤੇ ਜਿਹੜਾ ਦੂਜਾ ਪੱਖਾ ਲੱਗਣਾ ਵਾ ਤੇ ਉਹ ਕੋਠੇ ਤੇ ਹੀ ਸਹੀ ਆ।
ਉੱਤੇ ਹੱਥ ਨਾ ਮਾਰਨ, ਪੱਖਾ ਉੱਪਰ ਪੈਪ ਗਲਤ ਰਖਾਇਆ ਨਾ ਅਸੀਂ।
ਤੇ ਉਹ ਮਾੜਾ ਮਾੜਾ ਮੋਟਾ ਦਿਖਦਾ ਰਹਿਣਾ, ਜ਼ਿਆਦਾ ਨਹੀਂ ਦਿਖਣਾ। ਜਿਹੜੇ ਚੰਗੇ ਚੰਗੇ ਕੁਲਚੇ ਹੁੰਦੇ ਨਾ, ਮੈਂ ਕਹਿੰਦਾ ਭਾਜੀ ਚੰਗੇ ਚੰਗੇ ਜਿਹੜੇ ਕੁਲਚੇ ਹੁੰਦੇ ਇਹਦਾ ਫੋਟੋ ਚ ਲਾਏ ਜਾਂਦੇ ਕਿ ਨਹੀਂ ਵੈਸੇ ਮੁੜ ਕੇ ਬਣ ਕੇ ਆ ਹੋਰ ਤਰ੍ਹਾਂ ਦੇ ਹੋ ਜਾਂਦੇ ਅਦਮ ਹੋਏ ਜੀ।
ਉਹ ਵਧੀਆ ਲੱਗਦੇ ਮੁੜ ਕੇ ਬਣ ਕੇ ਆ ਕੇ ਹੋਰ ਤਰ੍ਹਾਂ ਦੇ ਹੁੰਦੇ।
ਆਏ
ਥੋੜੀ ਜਿਹੀ
ਕਰਨਾ ਤੂੰ ਜੂਸ ਪੀ, ਹੈਲੋ, ਤੂੰ ਜੂਸ ਪੀਣਾ
ਕੋਈ ਚਟਨੀ ਨਾ ਖਾ ਲੈਣਾ।
ਨਹੀਂ ਜੀ ਵਗੈਰਾ। ਏਸੀ ਬੜੇ ਵਧੀਆ ਸੂਤਰ ਆਉਂਦਾ ਹੈਗਾ, ਠੰਡੀ ਹਵਾ ਮਾਰਨ ਡੇ।
ਦਰਮਿਆਨਾ ਹੀ ਕੰਮ ਹੋਣਾ ਗੇ ਟਾਈਮ ਪਾਸ।
ਨਾ ਠੀਕ ਆ,
ਆ ਵੀ ਦੋ
ਉਥੋਂ ਘੱਟ ਵੱਧ ਹੁੰਦਾ ਹੋਣਾ।
ਇੱਕ ਚੋਨਾ।
ਅੱਛਾ ਅੱਛਾ,
ਹਾਂ ਹਾਂ।
ਇਹਨਾਂ ਚੀਜ਼ਾਂ ਨੇ ਪੈਸੇ ਲਵਾਤੇ।
ਚਾਰਜਰ ਵੀ ਹੈਗਾ ਵੀ। ਵੀ ਕਾਕੇ ਦੇ ਦੋ ਤੌਲੀਏ ਮੰਗਾਏ, ਉਹ ਰਹਿ ਗਏ ਸੀ ਘਰੇ। ਮੈਂ ਕਿਹਾ ਚਲੋ ਹੁਣ ਇੱਥੋਂ ਲੈ ਜਾਂਦੇ, ਘਰੇ ਕੀ ਜਾਣਾ। ਤੌਲੀਏ ਬੜੇ ਮਹਿੰਗੇ ਦਿੱਤੇ ਇਹਨਾਂ ਨੇ ਤੇ ਮੈਂ ਕਿਹਾ ਘਰ ਕੀ ਜਾਣਾ, ਘਰੇ ਫਿਰ ਲੇਟ ਹੋ ਜਾਣਾ। ਉਸਤਾਦ ਆ ਗਿਆ ਜੀ, ਚਿੰਕਲ ਉਸਤਾਦ। ਇਹਦੇ ਘਰ ਦੇ ਨਾਲ ਹੀ ਆ ਹਸਪੀਟਲ, ਤੇ ਵਿਚਾਰਾ ਚਾਹ ਲੈ ਕੇ ਆਇਆ, ਨਾਲ ਪਾਣੀ ਵੀ ਲੈ ਕੇ ਆਇਆ ਪੀਣ ਵਾਸਤੇ। ਹੋਰ ਠੀਕ ਠਾਕ?
ਬਸ ਵਧੀਆ, ਬਹੁਤ ਠੀਕ ਠਾਕ ਕਾਕਾ, ਠੀਕ ਆ।
ਕੰਮ ਤਾਂ ਹੁਣੇ ਆਇਆ?
ਆਹ।
ਚਲੋ ਆਓ ਚੁੱਪ, ਹੋਰ ਪਾ ਦੇ, ਮੰਮੀ ਨੂੰ ਦੇ ਦੇ ਪਾਣੀ ਪਿਆ। ਪੀ ਲੈ ਚੰਗਾ, ਤੂੰ ਵੀ ਪੀ ਲਾ ਯਾਰ, ਪੀ ਲਾ ਯਾਰ, ਨਾ ਕਰ।
ਮੈਂ ਨਾ ਤੇਰੇ ਸਲਾਮ। ਠੀਕ ਠੀਕ ਆ। ਹੁਣ ਠੀਕ ਕਾਕਾ।
ਤੁਸੀਂ ਪੀ ਲਓ, ਮੈਂ ਇੱਦਾਂ ਪੀ ਲੈਣਾ ਬੋਤਲ ਨਾਲ। ਠੀਕ ਆ ਚੰਗਾ, ਲਾਇਆ ਮਸ਼ੀਨ 'ਚ ਯਾਰ ਉਹਨਾਂ ਨੇ। ਇੱਕ ਤੇ ਨਾ ਹਸਪੀਟਲਾਂ ਵਾਲਿਆਂ ਨੇ ਬੜਾ ਔਖਾ ਕਰਾ ਗੁਰੂ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ।
ਸਭ ਗੁਰੂ ਭਲੀ ਕਰੀ, ਸਭ ਠੀਕ ਹੈ।
ਹੋਰ ਠੀਕ ਠਾਕ?
ਹਾਂਜੀ।
ਚਿੰਕਲ ਫੋਟੋ ਵਿਖਾਲਦਾ ਆ, ਸੋਹਣੀ ਆ ਕੁੜੀ। ਵਧਾਈਆਂ ਸਾਡੇ ਵੱਲੋਂ ਇੱਕ ਵਾਰੀ ਚਿੰਕਲ ਫੇਰ ਤੈਨੂੰ ਮੁਬਾਰਕਾਂ।
ਧੰਨਵਾਦ, ਵਧੀਆ ਵਧੀਆ ਭਰਾ।
ਜੇ ਹੋ ਸਕਿਆ ਤਾਂ ਮੈਂ ਐਤਵਾਰ ਆਵਾਂਗਾ।
ਕੋਈ
ਮੈਂ ਮੈਂ ਵੀਡੀਓ 'ਚ ਵੀ ਕਹਿ ਦਿੰਦਾ, ਜੇ ਹੋ ਸਕਿਆ ਤਾਂ ਮੈਂ ਐਤਵਾਰ ਆਵਾਂਗਾ ਜ਼ਰੂਰ, ਜੇ ਨਾ ਜੇ ਨਾ ਹੋ ਸਕਿਆ ਤਾਂ ਮੇਰਾ ਔਖਾ ਵਾ।
ਮੈਂ ਕਹਿੰਦਾ ਭਰਾ ਪਹਿਲਾਂ ਆ ਜਾਂਦਾ ਭਰਾ। ਮੈਂ ਵੀ ਇਹੀ ਕਹਿੰਦਾ ਭਰਾ, ਮੇਰਾ ਭਰਾ ਪਹਿਲਾਂ ਆਵੇ, ਮੈਂ ਮੈਂ ਅੱਗੇ ਪਹਿਲਾਂ ਆਉਂਦਾ।
ਜੇ ਨਹੀਂ ਤੇ ਮੈਂ ਵਿਆਹ ਤੇ ਜ਼ਰੂਰ ਪਹੁੰਚਾਂਗਾ, ਰਾਮਦਾਸ ਮਿਹਰ ਕਰੇ।
ਆ ਨਹੀਂ ਮੈਂ। ਹਾਂਜੀ।
ਚਲੋ ਤਿਆਰੀਆਂ ਖਿੱਚੋ, ਐਤਵਾਰ ਆ ਗਿਆ ਲਾਗੇ ਫਿਰ। ਮਹਾਰਾਜ ਕਿਰਪਾ ਕਰੇ ਸਾਰੇ ਕੰਮ ਠੀਕ ਹੋ ਜਾਣ। ਤੇ
ਸਭ ਪਰ ਕਰੂਗਾ ਮਹਾਰਾਜ, ਧੰਨਵਾਦ।
ਆ ਪਰਮਿੰਦਰ ਤੇ ਰਵਿੰਦਰ ਦੋਵੇਂ ਭਰਾ ਨਾ,
ਪਰਮਿੰਦਰ, ਪਰਮਿੰਦਰ।
ਪਰਮਿੰਦਰ ਸਿੰਘ ਤੇ ਰਵਿੰਦਰ ਡਾਕਟਰ, ਇਹ ਕਹਿੰਦੇ ਭਰਾ ਵਾ ਦੋਵੇਂ, ਬਾਕੀ ਪਤਾ ਨਹੀਂ। ਬਾਕੀ ਚਿੰਕਲ ਨੂੰ ਇਹਦੇ ਬਾਰੇ ਜ਼ਿਆਦਾ ਨੌਲੇਜ ਵਾ।
ਹਾਂਜੀ ਹਾਂਜੀ ਹਾਂਜੀ। ਸਾਰੇ ਦਿਖਾ ਦੂੰਗਾ ਤੇਰੇ ਆਪ ਸਾਰੇ
ਹੂੰ ਚਿੰਕਲ ਦਾ ਘਰ ਆ ਹਸਪੀਟਲ ਦੇ ਬੈਕ ਸਾਈਡ ਹੀ ਆ, ਤਾਂ ਕਰਕੇ ਮੈਨੂੰ ਸੱਦ ਲਿਆ ਸੀ, ਕੰਮ ਤੋਂ ਆ ਗਿਆ ਸੀ।
ਬਲੌਗ।
ਮੈਂ ਕਿਹਾ ਘੜੀ ਆ ਜਾ ਯਾਰ,
ਇੱਧਰ ਸੁਣਾ।
ਸ਼ੋਰੂਮ ਬੜੇ ਖੁੱਲ ਗਏ ਤੇਰੇ ਲਾਗੇ ਯਾਰ, ਹੈਗੇ ਹੈ ਕਿ ਨਹੀਂ?
ਸ਼ੋਰੂਮ ਮੇਰੇ ਕਾਫੀ ਹੈ। ਉਹ ਬਹੁਤ ਜੋ ਮਰਜ਼ੀ ਲਓ ਆਈ ਸ਼ੋਪਿੰਗ।
ਮੈਂ ਵੀ ਦੀਪ ਆ ਗਿਆ ਯਕਦਮ ਗੱਡੀ ਲਿਆ ਕੇ ਉੱਤੇ ਚੜ੍ਹਨ ਲੱਗਾ ਫਿਰ। ਲੈ ਆਪਾਂ ਬੈਠੇ ਇੱਥੇ ਬਾਹਰ ਹੀ ਵੇਖ ਦੋਵੇਂ ਜਣੇ ਗੱਲਾਂ ਬਾਤਾਂ ਮਾਰਨ ਦੇ, ਸ਼ੇਅਰ ਕਰਨੇ। ਮੈਂ ਡਰ ਗਿਆ, ਮੈਂ ਕਿਹਾ ਪਤਾ ਨਹੀਂ ਕੌਣ ਆ ਗਿਆ, ਕੀ ਹਾਲ
ਲਈ ਕੱਢ ਤੇ ਤੜਾ ਮੁੰਡੇ ਨੇ ਹੈਂ।
ਹੋਰ?
ਹੋਰ ਚਿੰਕਲ ਕੀ ਹਾਲ ਬਾਊ?
ਵਧੀਆ ਵਧੀਆ, ਤੂੰ ਸੁਣਾ?
ਵਧੀਆ ਵਧੀਆ। ਬਾ- ਬਾਪੂ ਕਿੱਦਾਂ, ਠੀਕ ਆ?
ਹੋਰ ਠੀਕ ਘਰ ਘਰ ਸਭ ਠੀਕ ਠਾਕ? ਤੂੰ ਸੁਣਾ, ਘਰ ਸਭ ਠੀਕ ਠਾਕ?
ਵਧੀਆ ਵਧੀਆ। ਇੱਥੇ ਹੀ ਆ, ਅਮਨ ਪੰਸਾਰੀ ਵਾਲੇ ਦਾ ਫੋਨ ਆਇਆ, ਕਹਿੰਦਾ ਇੱਥੇ ਨੇੜੇ ਹੀ ਆ ਘਰ ਮੇਰਾ, ਕਹਿੰਦਾ ਚਾਹ ਮੰਗਾਉਣੀ ਆ ਮੰਗਾ ਅ, ਦੱਸ ਦਿਓ।
ਮੈਂ
ਸਹੀ ਗੱਲ ਆ ਯਾਰ, ਆਪਣੇ ਬੰਦੇ ਨੂੰ ਵਾਧਾ ਮਿਲੂਗੀ।
ਨਹੀਂ ਚੱਲ ਕੋਈ ਆ ਚਾਹ ਲੈ ਆਇਆ ਵਿਚਾਰਾ, ਆ ਲੈ ਕੇ ਆ ਗਿਆ ਇੱਕ ਵਾਰੀ।
ਲੈ ਆਇਆ ਚਿੰਕਲ ਚਾਹ?
ਚੱਲ।
ਅੱਛਾ ਅੱਛਾ, ਚੱਲ ਠੀਕ ਆ ਫਿਰ।
ਇਹ ਕੰਮ ਕਰਕੇ ਥੋੜਾ ਜਿਹਾ ਔਖਾ ਜਾਂਦਾ ਨਾ ਇਹਦਾ ਵਿਚਾਰਾ, ਸ਼ਾਮੀ ਫਿਰ ਆਉਣਾ, ਸਵੇਰੇ ਆਉਣਾ
ਆਹੋ।
ਅੱਛਾ, ਕਿੰਨੇ
ਜਾਣਾ।
ਘਰ ਮੈਂ ਫੋਨ ਕਰ ਲਾ ਕਰ, ਮੈਂ ਘਰ ਮੈਂ ਫੋਨ ਕਰ ਲਾ ਕਰ, ਘਰ
ਵਜੇ ਆਇਆ ਕੰਮ ਤੋਂ?
ਹੂੰ।
ਕੋਈ ਜ਼ਰੂਰੀ ਹੈ ਪਿਤਾ ਰੋਟੀ ਪਾਣੀ ਜੋ ਤੇਰੇ ਲਾਗੇ ਸੰਗਦਾ ਮੈਂ ਚਾਹ ਮੈਂ ਕਹਿ ਮੈਂ ਸੰਗਦਾ ਰਹਿੰਦਾ ਮੈਂ
ਐ ਨਹੀਂ, ਇਹ ਤੇ ਗੱਲ
ਨਹੀਂ ਨਹੀਂ ਸੰਗਣਾ ਕਿਉਂ, ਕੋਈ ਨਹੀਂ, ਐਡੀ ਤਗੜੀ ਸਾਡੇ ਕੋਲ ਗੱਡੀ ਆ, ਅਸੀਂ ਅਸੀਂ ਗੱਲ ਸੰਗਣਾ।
ਸੰਗਦਾ ਤੇਰਾ ਘਰ। ਹਾਂ, ਆਹੋ।
ਗੱਲ ਕਰ ਜਾਂ ਚਲਾ ਕੇ ਗੇੜੀ ਮਾਰਿਆ, ਕੋਈ ਗੱਲ ਨਹੀਂ, ਏਦਾਂ ਹੀ।
ਝੂਠ ਨਹੀਂ ਮੈਂ ਜਾਂਦਾ।
ਕੱਲਾ ਹੀ ਆ ਸੰਦੀਪ ਗੁਹਰ ਗੁਣ?
ਕੱਲਾ ਹੀ ਮੈਂ, ਉਹ ਫਿਰ ਘਰੇ ਕਿੰਨੇ ਰਹਿਣਾ ਸੀ? ਉੱਥੇ ਕੰਮ ਵਾਲੀ ਦੇ ਲਾਗੇ ਫਿਰ ਉਹ ਕਰਾਉਣ ਡਈ ਨਾਲ।
ਅੱਛਾ ਅੱਛਾ, ਚਲੋ ਮੈਂ ਉਹਦਾ ਨਾਲ ਬਾਹਰ ਹੀ ਘੁੰਮਣ ਡਿਆ, ਇੱਥੇ ਇਕੱਲਾ ਹੀ ਬੈਠਾ।
ਅੰਦਰ ਬਹੁਤ ਹੁੰਬਸ ਬੜਾ ਹੋਇਆ।
ਇਹ ਵਿਚਾਰਾ ਚਾਹ ਚੂ ਲੈ ਗਿਆ, ਚਾਹ ਚੂ ਪੀਤਾ, ਉਹਨੂੰ ਲਿਮਕਾ ਲੁਮਕਾ ਲੈ ਕੇ ਦਿੱਤਾ।
ਇਹ ਗੱਲ ਹੀ ਉਦਾਂ ਵੀ ਨਾ ਬੰਦਾ ਯਾਰ ਅੱਧਾ ਬਿਮਾਰ ਜਿਹਾ ਹੋ ਜਾਂਦਾ, ਉਹਦੇ ਡਾਕਟਰਾਂ ਦੇ ਲਾਗੇ ਦਵਾਈਆਂ ਲਾਗੇ ਰਹਿ ਰਹਿ ਬੰਦਾ ਸ਼ਦਾਈ ਹੋ ਜਾਂਦਾ ਉਦਾਂ ਹੀ।
ਹੂੰ ਹੁਣ
ਹੋਰ ਕੀ ਆ।
ਚਲੋ ਕੋਈ
ਇੱਕ ਨਾਲੇ ਮੈਂ ਤਾਂ ਚੱਲ ਫਿਰ ਵੀ ਵਿਹਲਾ ਵਾਂ, ਤੁਸੀਂ ਫਿਰ ਵੀ ਕੰਮ ਕਾਰ ਵਾਲੇ ਬੰਦੇ ਜੇ, ਵਿਹਲੇ ਰਹਿ ਨੀ ਗੁਜ਼ਾਰਾ ਹੁੰਦਾ ਬੰਦੇ ਕੋਲ।
ਬੜਾ ਔਖਾ ਯਾਰ,
ਖਿੱਚ ਗੁੱਸਾ ਚੜਦਾ ਰਹਿੰਦਾ।
ਗੁੱਸਾ ਚੜ੍ਹਦਾ ਹੁੰਦਾ ਜਾਂ ਬੰਦੇ ਦਾ ਖਾਣ ਵੱਲ ਧਿਆਨ ਰਹੂ ਜਾਂ ਬੰਦੇ ਦਾ ਗੁੱਸਾ ਚੜੀ ਜਾਊ ਬੰਦੇ ਨੂੰ, ਇਦਾਂ ਹੋ ਜਾਂਦਾ।
ਕੀ ਕਰਨਾ। ਹੂੰ
ਮੈਂ ਘਰ ਦੋ ਦਿਨ ਜਾਂ ਇਹ ਦੋ ਦਿਨ ਤਿੰਨ ਦਿਨ ਘਰ ਪੈਣਾ, ਖਿੱਚ ਜੀ ਪੈਣ ਪੈਂਦੀ ਹੈ ਘੁੱਟੇ ਮੈਂ।
ਆ ਸਾਬਣ ਵੇਲਾ ਆਪਾਂ ਇੱਕ ਵਾਰੀ ਲੈ ਆਂਦਾ ਯਾਰ।
ਨੰਬਰ ਵਨ, ਨੰਬਰ ਵਨ, ਨੰਬਰ ਵਨ
ਇਹ ਉਹ ਗੱਲ ਹੋਈ ਕਿ ਨਹੀਂ ਭਲਾ ਕਿਹੜੀ, ਜੇ ਲੈਂਟਰ
ਇਹ
ਦਾ।
ਪਿਆ ਸੀ, ਲੈਂਟਰ ਪਿਆ ਤੇ ਪੰਜਾਂ ਵਾਲੀ ਗਾਚੀ ਲੈ ਆਇਆ।
ਆਹੋ, ਇਹ ਮੁੱਕਣਾ।
ਉਹ ਕਹਿੰਦਾ ਕਹਿੰਦਾ ਇਹ ਤੇ ਭਾਜੀ ਦੋ ਵਾਰੀ ਹੱਥ ਉੱਤੇ ਮੁੱਕ ਜਾਣੀ।
ਚੱਲ ਕੋਈ ਗੱਲ ਨੀ, ਆਪਣੀ ਗੱਡੀ ਬਾਹਰ ਲੱਗੀ, ਉੱਥੇ ਲੱਗੀ ਰਹਿਣ ਦੇਣੇ ਦੀਪੂ ਨਾ ਗੱਡੀ ਉੱਥੇ,
ਕੋਈ ਗੱਲ ਨੀ।
ਹਾਂਜੀ, ਇਹ ਭਾਜੀ ਤਾਂ ਗੱਡੀ ਚੜ੍ਹ ਗਈ, ਇੱਥੇ ਲਾਓ,
ਉਹ ਦੂਜੀ ਗੱਡੀ ਉੱਧਰ
ਓਏ ਮੈਂ ਕਹਿਣ ਜੰਮੇ ਲੱਗਾ
ਇੱਥੇ ਲਾਓ।
ਉੱਪਰ ਚੜਾ ਦੀ
ਮੈਂ ਕਹਿੰਦਾ ਭਾਜੀ ਉਧਰੋਂ ਤਾਂ ਕਰਕੇ ਨਾ ਗੱਡੀ ਪਾਵਰ ਰੈਂਪ ਜਦੋਂ ਇੱਥੇ ਲਾ ਕੇ ਲਾਓ ਯਾਰ, ਤਾਂ ਕਰਕੇ ਸਿੱਧੀ ਜਿਹੜੀ ਗੱਲ ਆ।
ਚਾੜ ਦਿੰਦੇ ਆ, ਥੱਲੇ ਲੱਗ ਜਾਣੇ ਆ, ਰੈਂਪ ਜੇ ਬਣੇ ਯਾਰ।
ਭਾਜੀ ਇੱਥੇ ਕੈਮਰੇ ਲੱਗੇ, ਗੱਡੀ ਤੇ ਹੁਣ ਲਾਉਣੀ ਤੇ ਉੱਥੇ ਹੀ ਪੈਣੀ ਨਾ ਜਿੱਥੇ ਕੈਮਰੇ ਲੱਗੇ ਆ।
ਬਾ।
ਚੱਲ ਲਾਉਂਦੇ ਆ, ਕੋਈ ਕੋਈ ਗੱਲ ਨਹੀਂ, ਵੇਖਦੇ ਆ, ਕੋਈ ਗੱਲ ਨੀ, ਕਰਦੇ ਆ
ਠੀਕ ਨੀ ਗੱਲ?
ਆ ਵਿਆਹ ਆ ਇੱਧਰ, ਆ ਵਿਆਹ ਆ ਲੱਗਦਾ।
ਹੈਂ? ਵਿਆਹ ਲੱਗ ਗਿਆ ਜੰਕਸ਼ਨ।
ਪੂਰੀਆਂ ਅੱਜ ਫਿਰ ਪੂਰੀਆਂ
ਪੂਰੀਆਂ ਤਾਂ ਕਹਿ ਆ ਜਾਣਗੀਆਂ।
ਪੂਰੀਆਂ।
ਪੂਰੀਆਂ ਕਹਿਣ ਡੇ
ਨਹੀਂ ਨਹੀਂ, ਪੂਰੀਆਂ ਤਾਂ ਐਵੇਂ
ਪੂਰੀਆਂ ਮੈਂ।
ਚਲੋ ਕੋਈ ਨਹੀਂ। ਵੀ ਰੋਟੀ ਆ ਗਈ, ਦੀਪ ਲੈ ਕੇ ਆ ਗਿਆ ਰੋਟੀ। ਕਮਰਾ ਚੇਂਜ ਕਰ ਲਿਆ ਵਾ, ਉੱਥੇ ਨਾ ਸਮੈਲ ਬੜੀ ਆਉਣ ਡਈ, ਬੜਾ ਔਖਾ ਹੈ ਕਿਰਨ ਨੂੰ, ਕਿਰਨ ਦਾ ਔਖਾ ਹੈ ਥੋੜਾ ਜਿਹਾ।
ਪੀਤਾ ਪੀਤਾ ਮੁੜ ਕੇ ਦਹੀਂ ਆਂਦਾ ਕਿ ਨਹੀਂ ਇਹਨਾਂ ਨੂੰ?
ਲੈ ਲਿਆਂਦਾ ਲਿਆਂਦਾ ਮੈਂ।
ਹੈਗਾ ਭਲਾ ਦਹੀਂ ਨਾਲ?
ਆ ਮੁੰਡਾ ਆਇਆ ਸੀ ਆਪਣਾ ਯਾਰ ਦੋਸਤ, ਉਹ ਵੀਰ ਆਇਆ ਚਾਹ ਚੂਹ ਲੈ ਕੇ, ਲਾਗੇ ਘਰ ਆ ਉਹਦਾ ਚਿੰਤਲ ਦਾ, ਚਾਹ ਚੂਹ ਵਗੈਰਾ ਲੈ ਕੇ ਆਇਆ ਤੇ ਹੁਣ ਕਾਫੀ ਟਾਈਮ ਬੈਠਾ ਰਿਹਾ ਸਾਡੇ ਨਾਲ, ਹੁਣ ਚਲ ਗਿਆ।
ਹੈਂ? ਚਲ ਏਦਾਂ ਹੀ ਖਾ ਲੈਂਦੇ।
ਹੁਣ ਕਹਿੰਦਾ ਸਵੇਰੇ ਆਉਂਗਾ ਚਾਹ ਲੈ ਕੇ।
ਹਾਂ, ਏਦਾਂ ਦੇ ਦੇ, ਡੱਬਾ ਦੇ ਦੇ ਮੈਨੂੰ।
ਬੰਦੇ ਆ ਭਾਵਾ, ਬੰਦੇ ਆ।
ਹੈਂ
ਹੋਰ ਸਮੈਲ ਨਹੀਂ ਕੋਈ ਸੱਚ ਜਿਹੜਾ ਦਹੀਂ ਦਹੀਂ
ਬੁੱਕ ਦਹੀਂ ਨਹੀਂ ਲਿਆਂਦਾ?
ਆ ਲਓ।
ਖੱਟਾ ਬੜਾ ਭਰਾ, ਬਹੁਤ ਬੁਰੇ ਹਾਲ, ਤੋਂ ਬਿਮਾਰ ਹੋਣ ਵਾਲੀ ਗੱਲ ਹੀ ਆ ਦਹੀਂ ਖਾਦਾ।
ਪਲੇਟ ਨਹੀਂ ਲਿਆਂਦੀ?
ਹੂੰ, ਦਹੀਂ ਖੱਟਾ ਸੀ ਜ਼ਿਆਦਾ।
ਪਲੇਟਾਂ
ਪਲੇਟਾਂ ਦੋ ਨਹੀਂ ਹੈਗੀਆਂ, ਇੱਕ ਉਹ ਚਿੰਤਲ ਛੱਡ ਗਿਆ ਇੱਥੇ।
ਪਲੇਟਾਂ ਦੋ ਹੈਗੀਆਂ ਇੱਥੇ, ਆਹ ਦੋ
ਆਹ ਦੋ ਹੈਗੀਆਂ ਪਲੇਟਾਂ ਵੱਲ।
ਆ ਇੱਕ ਦੇ ਦੇ।
ਹੈ।
ਤੂੰ ਨਹੀਂ ਖਾਣੀ?
ਮੈਂ ਖਾਇਆ, ਮੈਂ ਖਾਇਆ।
ਜੇ ਤੂੰ ਹੀ ਖਾਣੀ ਖਿਚੜੀ, ਮੈਂ ਨਹੀਂ ਖਾਣੀ।
ਇੰਨੀ
ਹਲ ਤੂੰ ਹੀ ਖਾ ਲਓ।
ਇਹ ਫਿਰ ਖਰਾਬ ਹੋ ਜਾਣੀ ਤੇ ਵਾਪਸ ਲੈ ਜਾਓਗੇ ਖਿਚੜੀ।
ਖਾਣੀ।
ਸਾਢੇ ਨੌ ਹੋ ਗਏ, ਹੁਣ ਨਹੀਂ ਜਾਣ ਦੇਣਾ ਉਹਨਾਂ ਨੇ ਮੇਰੇ ਸੁਣਾ
ਜਾਣ ਨਹੀਂ ਦੇਣਾ, ਉਹਨੇ ਬੋਤਲ ਲੈ ਲਈ, ਮੈਂ ਇੱਕ ਵਾਰੀ ਵੇਖਣਾ ਫਿਰ ਜਾਣਾ ਕਿ
ਜਾਂ ਆਹੋ ਜਾਣ ਦੇਣਗੇ। ਮੰਮੀ ਤੇ ਕਹਿੰਦੇ ਸਾਢੇ ਨੌ ਵਜੇ ਤੋਂ ਬਾਅਦ ਜਾਣ ਨਹੀਂ ਦਿੰਦੇ।
ਵੇਖ ਕੇ ਆਉਂਦੇ
ਹੈਂ,
ਤੇ ਤੈਨੂੰ ਖਾਲਾ ਤੂੰ ਖਾਣੀ ਨਹੀਂ।
ਮੈਂ ਖਾਇਆ ਰੋਟੀ, ਮੰਮੀ ਦੀ ਸਗੋਂ ਨਾਲ ਹੀ ਪਈ ਸੀ। ਮੈਂ ਸਗੋਂ ਕਹਿਣ ਡਿਆ ਮੰਮੀ ਭਾਵੇਂ ਅਰਮਾਨ ਨਾਲ ਉੱਥੇ ਪੱਖੇ ਥੱਲੇ ਬਹਿ ਖਾਂਦੇ, ਪਰ ਨਹੀਂ ਬਣਾਈ।
ਉਹਨੇ ਗੋਭੀ ਦੀ ਸਬਜ਼ੀ ਨਹੀਂ ਬਣਾਈ ਫਿਰ?
ਗੋਭੀ ਦੀ ਬਣਾਈ, ਦੂਜੀ ਵੀ ਬਣਾਈ ਆ,
ਹਾਂ, ਮੈਂ ਕਿਹਾ ਮੰਮੀ ਨੂੰ
ਉਹ ਅਰਬੀ ਵੀ ਬਣਾਈ ਉਹਨੇ,
ਅਰਬੀ ਤੋਂ ਅਰਬੀ ਬਣਾਈ ਪਾਣੀ ਪੂਣੀ ਪਾ ਕੇ।
ਅਰਬੀ ਬਣਾਈ ਬੜੀ ਸਵਾਦ ਸੀ। ਮੈਂ ਤੇ ਰੇਟ ਰੇਟ ਰੱਜ ਕੇ ਖਾ ਕੇ ਆਇਆ। ਮੈਂ ਖਾ ਆਇਆ, ਸੰਦੀਪ ਨੇ ਵੀ ਖਾ ਲਈ, ਮੈਂ ਵੀ, ਡੈਡੀ ਨੇ ਵੀ ਖਾ ਲਈ ਆ।
ਹਾਂ, ਤੇ ਕੌਣ ਘਰੇ ਤੂੰ ਘਰੇ ਤੂੰ ਰਹਿਣਾ ਸਾਡੇ ਵਾਲੇ ਵੱਲ।
ਹੈਂ, ਨਹੀਂ ਨਹੀਂ, ਡੈਡੀ ਤੇ ਮੰਮੀ ਰਹਿਣਗੇ ਤੁਹਾਡੇ ਵੱਲ। ਰੋਟੀ ਖਾ ਲਈ ਆ ਭਾਜੀ ਹੁਣਾਂ ਨੇ ਤੇ ਮੈਂ ਤੇ ਹੁਣ ਚੱਲ ਜਾਣਾ, ਮਾਤਾ ਮੇਰੇ ਨਾਲ ਹੀ ਚੱਲ ਜਾਣਾ ਮਾਤਾ ਨੇ ਵੀ, ਤੇ ਇਹ ਫਿਰ ਦੋਵੇਂ ਜੀ ਰਹਿਣਗੇ ਇੱਥੇ ਹੀ। ਠੀਕ ਆ ਜੀ। ਇਹ ਵੀ ਭਾ ਜ਼ਰੂਰੀ ਤੁਹਾਡੇ ਘਰ ਦੀ ਰਖਵਾਲੀ ਨਹੀਂ ਕਰਨੀ, ਦੋਵਾਂ ਘਰਾਂ ਦੀ ਰਖਵਾਲੀ ਕਰਨੀ ਆ। ਉੱਧਰ ਮੰਮੀ ਤੇ ਬਾਪੂ ਉੱਧਰ ਸੌਂ ਜਾਣਗੇ ਤੁਹਾਡੇ ਵੱਲ, ਕਿਉਂਕਿ ਫਿਰ ਕੰਮ ਵਾਲੀ ਨੇ ਸਵੇਰੇ ਆਉਣਾ ਨਾ ਲਾਗੋਂ, ਮਾਤਾ ਕਰ ਦੂਗੀ ਹੱਲਾ, ਤੇ ਮੈਂ ਫਿਰ ਰੋਟੀ ਲੈ ਕੇ ਤੇ ਆਉਣ ਵਾਲਾ ਬਣੂੰਗਾ।
ਆਹ ਤੇ ਭਾਂਡੇ ਦੂਜੇ ਰਹਿ ਗਏ ਉੱਥੇ ਨਾਲ ਹੀ। ਬਸ ਬੋਤਲ ਤੇ ਆ ਰਹਿਣ ਦੇ ਬਸ, ਜਿੰਨੀ ਬਸ ਬਾਕੀ ਸਭ ਕੁਝ ਲੈ ਕਰ ਲਿਆ।
ਠੀਕ ਆ, ਕੋਈ ਨਾ। ਉੱਦਾਂ ਇਹ ਆ ਵੀ ਚਲੋ ਕਿਰਨ ਦੀ ਸਿਹਤ ਕੁਝ ਠੀਕ ਆ ਹੁਣ, ਹੁਣ ਚਿਹਰੇ ਤੇ ਰਵਾਨਗੀ ਜਿਹੀ ਲੱਗਦੀ।
ਗਲਾਸ ਖਿਚੜੀ ਖਾ ਲੈਣੀ ਤੂੰ?
ਪਹਿਲਾਂ ਤੇ ਚਾਰ ਪੰਜ ਦਿਨ ਦਾ ਔਖਾ ਸੀ।
ਕਹਿੰਦੇ ਖਿਚੜੀ ਖਿਚੜੀ ਖਾਣੀ ਸਵੇਰੇ,
ਹੁਣ ਨਹੀਂ ਖਾਣੀ, ਮੇਰਾ ਸਿਰ ਬੜਾ ਦੁਖ।
ਸਵੇਰੇ ਮੈਂ ਇੱਥੇ ਮੁਸ਼ਕ ਮਾਰ ਜਾਣੀ ਇਹਨੂੰ, ਘਰੇ ਘਰੇ ਲੈ ਆਵਾਂਗੇ, ਕੀ ਹੁੰਦਾ ਫਰਿੱਜ 'ਚ ਲਾ ਦਿੰਦੇ ਆ।
ਖਰਾਬ ਹੋ ਜਾਣੀ।
ਠੀਕ ਨੀ ਗੱਲ ਨਾ? ਤਾਜੀ ਬਣਾ ਦੀ ਮਸਾ ਜਾਂ ਕੀ ਹੋਣ ਡਿਆ।
ਸੋਹਣੀ ਤੇ ਕੋਈ ਚੱਕਦੀ ਨਹੀਂ।
ਨਹੀਂ, ਉਹ ਕਰ ਕਰ
ਅੱਜ ਹੀ ਬਣਾਈ ਹੈ ਭਲਾ ਖਿਚੜੀ, ਕੱਲ ਦੀ ਬਣੀ ਏ? ਹਾਂ, ਤੇ ਫਿਰ ਕੋਈ ਗੱਲ ਨਹੀਂ, ਫਿਰ ਕੱਲ ਵੀ ਚੱਲ ਜੂਗੀ।
ਮੈਂ ਫੇਰ ਬਣਾ ਕੇ
ਹੂੰ।
ਤੇ ਜਾਂ ਸੇ ਤੋਂ ਧੱਕ ਕੇ ਰੱਖਿਆ ਕਰ, ਤੂੰ ਵੀ ਕਹਿਣਾ ਵੀ ਮੈਂ
ਦਵਾਈ ਦੂਈ ਹੈ ਨਹੀਂ ਤੇਰੀ ਕੋਈ ਵੀ ਹੁਣ? ਆ ਤੇ ਇਹਦੇ ਵਿੱਚ ਦਰਦ ਦੀ ਗੋਲੀ ਹੁੰਦੀ ਆ, ਇਹ ਚੋਂ ਦਵਾਈ ਖਾ ਲੈਣੀ
ਇਹ ਮੇਰੀ ਪਈ ਹੈ।
ਤੇਰੀ।
ਉਹ ਕੀ ਲਿਆਂਦੀ ਆ?
ਆ ਨੱਕ 'ਚ ਹੀ ਬੋਲੀ ਜਾਂਦੀ।
ਆ ਗਰਮ ਦੀ
ਹਾਂਜੀ।
ਪਾਣੀ
ਹਸਪੀਟਲਾਂ ਦੇ ਵਿੱਚ ਕੋਈ ਨਹੀਂ ਹਾਲ, ਮੰਦੇ ਹੀ ਹਾਲ ਆ ਯਾਰ, ਕੋਈ ਨਹੀਂ ਹਾਲ ਕਿ ਨਹੀਂ?
ਕੀ ਕਰਨਾ ਯਾਰ, ਇਹ ਅੰਦਰ ਦੇਣਾ, ਇਹ ਇਹ ਵੀ ਕੋਈ ਅੰਦਰ ਦੇਣਾ ਜੀ, ਕੋਈ ਦੇ ਲੈ ਲੈਣੇ ਦੇਣੇ ਦੀਆਂ ਗੱਲਾਂ ਵਾ, ਕੋਈ ਦੇਣਾ ਦੇਣਾ ਦਵਾਣਾ ਹੁੰਦਾ ਕਿਸੇ ਦਾ।
ਲੈਣਾ ਦੇਣਾ ਹੁੰਦਾ ਕਿ ਜ਼ਿੰਦਗੀ ਦਾ, ਹੋਰ ਕੀ ਯਾਰ, ਲੈਣੇ ਦੇਣੇ ਨਹੀਂ।
ਮੰਮੀ ਨੂੰ ਫੜ ਲਿਆ।
ਇੱਟ ਵੜ ਜਾਣੇ ਆ। ਕਿਹਦਾ ਹੁਣ? ਚਲੋ ਚਲੋ ਚਲੋ, ਹੈਲੋ।
ਆ ਜਾ ਫਿਰ, ਆ ਜਾ, ਵੇਖ ਆਈਏ ਕਾਕੇ ਨੂੰ ਫਿਰ, ਆ ਜਾ।
ਆ ਆ ਬਸ ਤੁਰ ਪਿਆ, ਗੱਡੀ ਲੱਗੇ ਬਾਈ।
ਬੰਦਾ ਕੀ ਕਰੇ ਯਾਰ, ਚਾਰ ਸਵੇਰੇ ਪਰੇਸ਼ਾਨੀਆਂ ਪਈਆਂ।
ਓਕੇ ਓਕੇ ਓਕੇ।
ਕਾਕੇ ਨੂੰ ਵੇਖ ਆਏ ਆਪਾਂ, ਠੀਕ ਠਾਕ ਆ, ਲੱਤਾਂ ਬਾਹਾਂ ਮਾਰਨ ਡਿਆ ਤੇ ਮੰਮੀ ਹੁਣੀ ਹੁਣ ਚੱਲੇ। ਕਿਰਪਾ ਕਰੇ ਸਭ ਕੁਝ ਠੀਕ ਠਾਕ ਰੱਖੇ। ਤੇ ਹੁਣ
ਐਂ ਕਰਨ ਡਿਆ ਸੀ ਨਾ, ਐਂ ਕਰਨ ਡਿਆ ਸੀ ਨਾ।
ਪੱਟੀ ਲਾਈ ਅੱਖਾਂ ਨੂੰ।
ਅੱਖਾਂ ਤੋਂ ਅੱਖਾਂ ਤੋਂ ਪੱਟੀ ਉਹਦੀ ਲਾਈ ਹੈ ਹਨਾ, ਸੁੱਤਾ ਹੁਣ ਕਰਨ ਦੇ ਚਿਹਰੇ ਥੋੜੀ ਸਮਾਈਲ
ਕਿਹਾ।
ਮੈਂ ਨਹੀਂ ਵੇਖਿਆ ਪੱਟੀ ਲਾਈ।
ਆਈ ਆ ਇਹ। ਚਲੋ ਕੋਈ ਨਹੀਂ, ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ, ਸਭ ਕੁਝ ਠੀਕ। ਚਲੋ ਚੱਲੇ ਜੇ ਫਿਰ।
ਤੂੰ ਚਲੀ ਗਈ, ਚੱਲ ਗਈ ਯਾਰ। ਉਹ ਸਮਾਨ ਸਮੂਨ ਲੈ ਲਿਆ ਨਾ ਮੈਂ ਤੁਹਾਨੂੰ ਚਾਰਜਰ ਲਿਆ।
ਗੱਡੀ ਰਹਿਣ ਦੀ, ਗੱਡੀ ਰਹਿਣ ਦੀ ਉੱਥੇ ਲੱਗੀ ਤੇ ਕਰਦੀ ਇੱਧਰ ਨੂੰ।
ਗੱਡੀ ਮਾੜੀ ਮੋਟੀ ਗਾਂਹ ਕਰ ਲੈ, ਝਾਤੀ ਝੁੱਤੀ ਮਾਰ ਲੈ। ਅਸਲ 'ਚ ਗਾਂਹ ਗੱਡੀ ਕਰ ਲਓ ਨਾ, ਮਤਲਬ ਬਾਹਰ ਨਿਕਲ ਕੇ ਝਾਤੀ ਮਾਰਨ ਦੀ ਲੋੜ ਨਾ ਪਵੇ, ਜਿਹੜੀ ਇੱਥੋਂ ਤੁਸੀਂ ਝਾਤੀ ਮਾਰਨ ਵਾਲੇ ਬਣੋ ਕਿ ਨਹੀਂ।
ਹੂੰ
ਮੈਂ ਕੱਢ ਲਿਆ ਮੈਂ ਸਮਾਨ ਚਾਰਜਰ ਇੱਥੇ ਪਿਆ ਇੱਥੇ
ਚਲ ਮੈਂ ਮੈਂ ਫਿਰ ਆਉਣਾ ਕਰਕੇ ਗੱਡੀ, ਚੰਗਾ ਕਰਾਂ ਹੁਣ ਕੁਛ ਵੇਖ ਆਈ ਨਾ ਜਾਂ ਚਾਰਜਰ ਮੈਨੂੰ
ਤੇ ਚਾਰਜਰ ਤੁਹਾਨੂੰ ਪਤਾ ਨਹੀਂ ਕਿੱਥੇ।
ਆ ਮੇਰੇ ਕੋਲ ਹੀ ਪਿਆ ਆ ਗੱਡੀ ਵਿੱਚ ਇਹਦੇ ਵਿੱਚ।
ਬਸ ਠੀਕ ਹੈ, ਬਸ ਠੀਕ ਹੈ, ਚਲੋ ਚੰਗਾ ਜੀ ਭਾਜੀ, ਚੰਗਾ ਬਾਊ, ਓਕੇ,
ਠੀਕ ਆ, ਮੈਂ ਵੀ ਆਉਣਾ ਬਾਹਰ ਵੈਸੇ। ਚਲੋ
ਸਵੇਰੇ ਆ ਆ ਜੀ।
ਬਾਹਰ ਮੈਂ ਗੱਡੀ ਬਾਹਰ ਲੱਗੀ ਕਾਫੀ। ਐਵੇਂ ਸਵੇਰੇ ਟਾਈਮ ਨਾਲ ਚੰਗਾ।
ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਸਵੇਰੇ।
ਗੱਡੀ ਆਪਾਂ ਇੱਧਰ ਲਾ ਦੀ ਥੋੜੀ ਜੁਰੇ ਕਰਕੇ, ਮੈਂ ਝਾਤੀ ਰਹੂਗੀ। ਗੁੱਡ। ਚਲੋ ਠੀਕ ਆ ਫਿਰ, ਧਿਆਨ ਨਾਲ ਜਾਇਓ ਚੰਗਾ।
ਓਕੇ, ਜੇ ਕੋਈ ਲੋੜ ਲਾੜ ਪਈ ਠੀਕ ਹੈ, ਠੀਕ ਹੈ।
ਆ ਜੀ ਸੱਤ ਕੁ ਵਜੇ ਆ ਜੀ।
ਮੈਨੂੰ ਜੇ ਇਹ ਨਾ ਨਾ ਹੋਵੇ ਚਿੰਕਲ ਵੀ ਲੈ ਆਵੇ, ਜੇ ਨਹੀਂ ਉਹਨੇ ਲਿਆਉਣੀ ਤਾਂ ਮੈਨੂੰ ਦੱਸ ਦਿਓ।
ਨਹੀਂ, ਉਹਨੇ ਆ ਜਾਣਾ, ਉਹਨੇ ਲੈ ਆਉਣਾ ਮੁੰਡੇ ਨੇ ਚਾ ਸਵੇਰੇ।
ਲੈ ਆਊਗਾ ਚਾਹੋ, ਦੱਸ ਦਿਓ, ਨਹੀਂ ਤਾਂ ਲੈ ਆਊ।
ਆ ਸਵੇਰੇ ਆ ਜਾਣਾ ਉਹਨੇ, ਉਹਨੇ ਆ ਜਾਣਾ ਸਵੇਰੇ ਨਾ ਲੈ ਆਇਓ ਚਾ, ਸਵੇਰੇ ਨਾ ਲੈ ਕੇ ਆਇਓ।
ਚਲੋ ਠੀਕ ਹੈ, ਓਕੇ ਸਾਹਿਬ ਜੀ, ਓਕੇ ਓਕੇ।
ਚੱਲ ਠੀਕ ਹੈ। ਹੈਂ
ਖਬਰੀ ਦਿਓ ਸਵੇਰੇ।
ਤੁਹਾਡੇ ਸਾਹਮਣੇ ਇੱਕ ਮੇਰੀ ਬੇਨਤੀ ਹੈ ਛੋਟੀ ਜੀ। ਮੈਂ ਕਿਹਾ ਚਲੋ ਮੇਰੇ ਕਈ ਵੀ ਸਬਸਕ੍ਰਾਈਬ ਤੇ ਕਈ ਆਪਣੇ ਜਿਹੜੇ ਚਾਹਣ ਵਾਲੇ ਫੋਨ ਕਰਦੇ ਆ ਤੇ ਆਪਣੇ ਰਿਸ਼ਤੇਦਾਰ ਵੀ ਫੋਨ ਕਰਦੇ, ਉਹਨਾਂ ਰਿਕੁਐਸਟ ਵਾ ਕਿ ਸਵਾ ਮਹੀਨੇ ਬਾਅਦ ਹੀ ਆ। ਮੈਂ ਦੁਬਾਰਾ ਫਿਰ ਕਹਿਣ ਡਿਆ ਕਿ ਜਿਹੜੇ ਸਾਡੇ ਸਬਸਕ੍ਰਾਈਬ ਨੇ ਕੁਛ, ਜਿਹੜੇ ਆਪਾਂ ਨੂੰ ਜਾਣਦੇ ਪਛਾਣਦੇ ਨੇ, ਤੇ ਉਹ ਆਉਣ ਦੀ ਚਾਹੇ ਫੋਨ ਕਰਨ ਡਏ ਆ, ਭਾਜੀ ਆਪਾਂ ਆਉਣਾ ਵਾ, ਚਾਹੇ ਮਿਲਣਾ ਵਾ। ਮੇਰਾ ਵੀਰ ਜਦੋਂ ਵੀ ਮੈਂ ਆਪ ਹੀ ਫੋਨ ਕਰਾਂਗਾ ਕਿ ਸਵਾ ਮਹੀਨਾ ਮੇਰੀ ਰਿਕੁਐਸਟ ਵਾ, ਚਾਹੇ ਮੇਰੀ ਬੇਨਤੀ ਆ ਕਿ ਸਵਾ ਮਹੀਨਾ ਤੱਕ ਮੇਰਾ ਵੀਰ ਨਾ ਹੀ ਆਇਓ, ਮੈਂ ਆਪ ਹੀ ਫੋਨ ਕਰਾਂਗਾ। ਠੀਕ ਹੈ, ਮੇਰਾ ਭੈਣ ਭਰਾ ਕੋਈ ਗੁੱਸਾ ਨਾ ਕਰੇ। ਬਹੁਤ ਧੰਨਵਾਦ ਤੁਹਾਡਾ।
ਮੈਂ ਜਦੋਂ ਕਹਿਣਾ ਠੀਕ ਵਾ, ਤੂੰ ਐਵੇਂ ਕਰਨ ਡਈ ਏਦਾਂ। ਭਾਈ ਸਾਹਿਬ, ਟੈਨਸ਼ਨ ਲੈਣੀ ਉਹਦੇ ਤੇ ਐਂ ਕਰਨ ਡਿਆ। ਸਵੇਰੇ ਸਾਨੂੰ ਮਿਲ ਜਾਣੀ ਛੁੱਟੀ, ਕੋਈ ਗੱਲ ਨਹੀਂ, ਘਬਰਾਣਾ ਰੋਣਾ ਨਹੀਂ। ਲੈ ਵੀ ਕਿਰਨ ਦਾ ਸਵੇਰੇ ਦਾ ਥੋੜ੍ਹਾ ਜਿਹਾ ਔਖਾ ਹੀ, ਹੁਣ ਥੋੜ੍ਹੀ ਜਿਹੀ ਸਿਹਤ ਇਹਦੀ ਠੀਕ ਆ। ਟੈਨਸ਼ਨ ਲਿਆ ਕਰ, ਕੋਈ ਗੱਲ ਨਹੀਂ, ਕਾਕੇ ਸਾਡੇ ਨੇ ਹੋ ਜਾਣਾ ਠੀਕ। ਸਵੇਰ ਦੀ ਰੋਣ ਡਈ, ਬੜਾ ਔਖਾ ਸੀ ਤੇ ਮੈਂ ਤਾਂ ਹੀ ਦੀਪੂ ਆਇਆ, ਥੋੜ੍ਹਾ ਬਹੁਤ ਇਹਦਾ ਦਿਲ ਦੁਲ ਲਾਇਆ, ਹਸਾਇਆ ਇਹਨੂੰ ਥੋੜ੍ਹਾ ਬਹੁਤ। ਮੈਂ ਕਿਹਾ ਚਲੋ ਇਹਦਾ ਧਿਆਨ ਉੱਧਰ ਨਹੀਂ ਜਾਣ ਦਈਦਾ, ਬੱਚੇ ਦਾ ਤੇ ਬੜਾ ਹੁੰਦਾ, ਤੁਹਾਨੂੰ ਪਤਾ ਹੀ ਹੈ ਨਾ। ਕੋਈ ਗੱਲ ਨਹੀਂ, ਸਵੇਰੇ ਛੁੱਟੀ ਮਿਲ ਜਾਣੀ, ਚੱਲ ਜਾਣਾ ਘਰ ਬੜੇ ਅਰਮਾਨ ਨਾਲ, ਕੂਲ ਰਹਿ ਕੂਲ, ਚੰਗਾ, ਕੋਈ ਗੱਲ ਨੀ। ਜੋ ਆਪਾਂ ਹੋਸਪਿਟਲੋਂ ਆਏ ਆ, ਚਲੋ ਇੱਦਾਂ ਹੀ ਚੱਲਣ ਡਿਆ ਕੰਮ। ਇਹ ਇਹ ਜ਼ਿੰਦਗੀ ਦਾ ਨਾ ਸੰਘਰਸ਼ ਹੁੰਦਾ ਕਰਨ, ਕੋਈ ਗੱਲ ਨਹੀਂ। ਜ਼ਿੰਦਗੀ ਵਿੱਚ ਔਕੜਾਂ ਆਉਂਦੀਆਂ ਕੁਛ ਕੁਛ, ਅੱਗੇ ਵੀ ਮੈਂ ਦੱਸਿਆ ਨਾ, ਰੋਜ਼ ਕੋਈ ਲੈਣਾ ਦੇਣਾ ਦੀ ਗੱਲ ਹੁੰਦੀ ਕੁਛ। ਚਲੋ ਬਾਕੀ ਪਰਮਾਤਮਾ ਤੰਦਰੁਸਤੀ ਬਖਸ਼ੇ ਸਭ ਨੂੰ, ਜੀਂਦੇ ਵਸਦੇ ਰਹਿਣ।
ਲੰਮੀਆਂ ਉਮਰਾਂ ਕਰੇ ਸਭ ਦੀਆਂ।
ਹੈਗੇ ਨੇ। ਬਾਕੀ ਸਾਡੇ ਕਾਕੇ ਨੇ ਸਵੇਰੇ ਹੋ ਜਾਣਾ ਕਾਇਮ ਤੇ ਫਿਰ ਸਵੇਰੇ ਛੁੱਟੀ ਮਿਲ ਜਾਣੀ ਹੈ ਨਾ।